ਉੱਥੇ ਜੇ ਆਪਾਂ ਗੱਲ ਕਰ ਲਈਏ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਿਹੜਾ ਇਮਲੀ ਦਾ ਬੂਟਾ, ਇਹ ਇਮਲੀ ਦਾ ਬੂਟਾ ਜਦੋਂ ਜੂਨ 1984 ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਬਹੁਤ ਸਾਰਾ ਜਿਹੜਾ ਨੁਕਸਾਨ ਕੀਤਾ ਸੀਗਾ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਸੀਗਾ। ਉਹ ਜਿਹੜਾ ਬੂਟਾ ਸੀਗਾ ਉਹ ਉਸ ਸਮੇਂ ਨੁਕਸਾਨਿਆ ਗਿਆ ਸੀਗਾ। ਜਿਹੜਾ ਇਹ ਇਮਲੀ ਦਾ ਬੂਟਾ ਇਹ ਬਾਅਦ ਦੇ ਵਿੱਚ ਲਗਾਇਆ ਸੀਗਾ। ਹੁਣ ਜਿਹੜਾ ਇਹ ਇੱਦਾਂ ਦਾ ਮੌਸਮ ਹੋਣ ਕਰਕੇ ਤੇ ਇਹ ਜਿਹੜਾ ਇਮਲੀ ਦਾ ਬੂਟਾ ਸੁੱਕਿਆ ਹੋਇਆ। ਉਹ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਵਾਲੇ ਉਹ ਇਹਦੇ ਤੇ ਕੰਮ ਕਰ ਰਹੇ ਨੇ ਪ੍ਰੋਜੈਕਟ ਤੇ, ਤੇ ਉਹ ਛੇਤੀ ਹੀ ਇਹ ਜਿਹੜਾ ਬੂਟਾ ਆ ਇਹਨੂੰ ਹਰਿਆ ਭਰਿਆ ਤੁਸੀਂ ਦੇਖੋਗੇ। ਇਹ
ਨੂੰ ਇਸੇ ਦਰਖਤ ਦੇ ਨਾਲ ਬੰਨ੍ਹ ਕੇ ਜਿਹੜਾ ਕੁਛ ਇੱਦਾਂ ਦੀ ਵੀ ਗੱਲ ਇਤਿਹਾਸ ਹੈਗਾ।
ਇਹ ਵਾਕਿਓ ਇਹ ਸੁਣਨ ਵਿੱਚ ਪੜ੍ਹਨ ਵਿੱਚ ਆਇਆ, ਪਰ ਜਿਹੜਾ ਇਹ ਬੂਟਾ ਆ ਇਹ ਜੂਨ 1984 ਤੋਂ ਬਾਅਦ ਹੀ ਲੱਗਿਆ। ਇਹਨੂੰ ਆਪਾਂ ਮਤਲਬ ਕਿ ਉਹਦੇ ਨਾਲ ਨਾ ਜੋੜੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਤੇ ਦੱਸ ਦਈਏ ਕਿ ਜਿੱਥੇ ਕਿ ਪਰਕਰਮਾ ਦੇ ਵਿੱਚ ਤਿੰਨ ਇਤਿਹਾਸਿਕ ਬੇਰੀਆਂ ਨੇ, ਤਾਂ ਉਸ ਦੇ ਨਾਲ ਨਾਲ ਇੱਕ ਇਤਿਹਾਸਿਕ ਇਮਲੀ ਦਾ ਦਰਖਤ ਵੀ ਮੌਜੂਦ ਹੈ, ਜੋ ਕਿ ਹੁਣ ਕਾਫੀ ਜ਼ਿਆਦਾ ਜੋ ਕਹਿ ਸਕਦੇ ਹਾਂ ਮੌਸਮ ਦੀ ਮਾਰ ਦੇ ਨਾਲ ਜੋ ਖਰਾਬ ਹੋ ਚੁੱਕਿਆ। ਤਾਂ ਹੁਣ ਉਸ ਦੀ ਦੇਖ ਰੇਖ ਵਾਸਤੇ ਕੀ ਸ਼੍ਰੋਮਣੀ ਕਮੇਟੀ ਕੀ ਪ੍ਰਬੰਧ ਕਰ ਰਹੀ ਹੈ, ਕੀ ਪੁਖਤਾ ਪ੍ਰਬੰਧ ਕੀਤੇ ਜਾਣਗੇ? ਤਾਂ ਸਾਡੇ ਨਾਲ ਜੋ ਸ਼੍ਰੋਮਣੀ ਕਮੇਟੀ ਦੇ ਜੋ ਮੈਨੇਜਰ ਸਾਹਿਬ, ਮੁੱਖ ਮੈਨੇਜਰ ਸਾਹਿਬ ਜੋ ਸਾਡੇ ਨਾਲ ਮੌਜੂਦ ਹੈਗੇ ਨੇ ਭਗਵੰਤ ਸਿੰਘ ਜੀ, ਤਾਂ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੇਜਰ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿੱਥੇ ਕਿ ਬੇਰੀਆਂ ਦੀ ਵੀ ਰੱਖ ਰਖਾਅ ਵਾਸਤੇ, ਦੇਖ ਰੇਖ ਵਾਸਤੇ, ਕਿਉਂਕਿ ਇਤਿਹਾਸਿਕ ਬੇਰੀਆਂ ਨੇ, ਤਾਂ ਪਿੱਛੇ ਜੀ ਸਾਇੰਟਿਸਟ ਬੁਲਾਏ ਗਏ ਸਨ, ਤਾਂ ਉਹਨਾਂ ਦੀ ਬਿਲਕੁਲ ਦੇਖ ਰੇਖ ਵਾਸਤੇ ਜਿਹੜੀ ਆ ਪ੍ਰਬੰਧ ਕੀਤੇ ਗਏ ਸਨ। ਤਾਂ ਹੁਣ ਜਿਹੜਾ ਇਮਲੀ ਦਾ ਦਰਖਤ ਹੈਗਾ ਉਹ ਵੀ ਕਿਤੇ ਨਾ ਕਿਤੇ ਸੁੱਕ ਗਿਆ ਜਾਂ ਉਹ ਉਸ ਦੇ ਉੱਤੇ ਵੀ ਕਾਫੀ ਨੁਕਸਾਨ ਜੋ ਕਹਿ ਸਕਦੇ ਹਾਂ ਹੈਗਾ, ਤਾਂ ਉਸ ਦੀ ਦੇਖ ਰੇਖ ਵਾਸਤੇ ਕੀ ਕੀਤਾ ਜਾ ਰਿਹਾ?
ਦੇਖੋ, ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਿਕਰਮਾ 'ਚ ਇਤਿਹਾਸਕ ਬੇਰੀਆਂ ਨੇ ਤੇ ਉਹ ਤਿੰਨਾਂ ਬੇਰੀਆਂ ਦੀ ਜਿਹੜੀ ਦੇਖ ਰੇਖ ਆ ਉਹ ਸਾਡੇ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਤੋਂ ਪ੍ਰੋਪਰ ਸਮੇਂ-ਸਮੇਂ ਅਸੀਂ ਉਹਨਾਂ ਨੂੰ ਬੁਲਾਉਂਦੇ ਰਹਿੰਦੇ ਹਾਂ। ਉਹ ਬਕਾਇਦਾ ਆ ਕੇ ਉਹਦਾ ਟਰੀਟਮੈਂਟ ਵੀ ਕਰਦੇ ਨੇ, ਜੋ ਜੋ ਵੀ ਹੈਗਾ ਉਹਦੀ ਕਾਂਟ ਸਾਂਟ ਵਗੈਰਾ ਵੀ ਕਰਦੇ ਨੇ ਤੇ ਸਮੇਂ-ਸਮੇਂ ਸਾਨੂੰ ਆ ਕੇ ਰਾਏ ਵੀ ਦਿੰਦੇ ਨੇ। ਸੋ ਇਹਨਾਂ ਬੇਰੀਆਂ ਦੇ ਪਹਿਲਾਂ ਕੁਛ ਹਾਲਤ ਇੱਦਾਂ ਦੀ ਨਾਜ਼ੁਕ ਹੋ ਗਈ ਸੀ, ਪਰ ਮੌਕੇ 'ਤੇ ਇਹਦਾ ਜਿਹੜਾ ਸਹੀ ਤਰੀਕੇ ਨਾਲ ਟਰੀਟਮੈਂਟ ਕਰਾ ਕੇ ਐਗਰੀਕਲਚਰ ਯੂਨੀਵਰਸਿਟੀ ਦੀ ਰਾਏ ਮੁਤਾਬਕ ਜਿਹੜੀਆਂ ਹੁਣ ਬੇਰੀਆਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਪੂਰੀਆਂ ਹਰੀਆਂ ਭਰੀਆਂ ਨੇ ਤੇ ਪੂਰਾ ਇਹਨਾਂ ਨੂੰ ਫਲ ਆਉਂਦਾ। ਉੱਥੇ ਜੇ ਆਪਾਂ ਗੱਲ ਕਰ ਲਈਏ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਿਹੜਾ ਇਮਲੀ ਦਾ ਬੂਟਾ, ਇਹ ਇਮਲੀ ਦਾ ਬੂਟਾ ਜਦੋਂ ਜੂਨ 1984 ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਬਹੁਤ ਸਾਰਾ ਜਿਹੜਾ ਨੁਕਸਾਨ ਕੀਤਾ ਸੀਗਾ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਸੀਗਾ। ਉਹ ਜਿਹੜਾ ਬੂਟਾ ਸੀਗਾ ਉਹ ਉਸ ਸਮੇਂ ਨੁਕਸਾਨਿਆ ਗਿਆ ਸੀਗਾ। ਜਿਹੜਾ ਇਹ ਇਮਲੀ ਦਾ ਬੂਟਾ ਇਹ ਬਾਅਦ ਦੇ ਵਿੱਚ ਲਗਾਇਆ ਸੀਗਾ। ਹੁਣ ਜਿਹੜਾ ਇਹ ਇੱਦਾਂ ਦਾ ਮੌਸਮ ਹੋਣ ਕਰਕੇ ਤੇ ਇਹ ਜਿਹੜਾ ਇਮਲੀ ਦਾ ਬੂਟਾ ਸੁੱਕਿਆ ਹੋਇਆ, ਉਹ ਇਹਨਾਂ 'ਤੇ ਵੀ ਬਕਾਇਦਾ ਉਹ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਵਾਲੇ ਉਹ ਇਹਦੇ 'ਤੇ ਕੰਮ ਕਰ ਰਹੇ ਨੇ ਪ੍ਰੋਜੈਕਟ 'ਤੇ, ਤੇ ਉਹ ਛੇਤੀ ਹੀ ਇਹ ਜਿਹੜਾ ਬੂਟਾ ਆ ਇਹਨੂੰ ਹਰਿਆ ਭਰਿਆ ਤੁਸੀਂ ਦੇਖੋਗੇ, ਇਹਨੂੰ ਉਹ ਇਸ ਪ੍ਰੋਜੈਕਟ 'ਤੇ ਉਹ ਕੰਮ ਕਰ ਰਹੇ ਨੇ ਜੀ।
ਮੈਨੇਜਰ ਸਾਹਿਬ, ਇਸ ਦੇ ਨਾਲ ਨਾਲ ਖਾਸ ਤੌਰ ਦੇ ਉੱਤੇ ਕੀ ਕਿਹਾ ਜਾਂਦਾ ਕਿ ਇਤਿਹਾਸ ਮੁਤਾਬਕ ਜੋ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਗਿਆ ਸੀਗਾ, ਤਾਂ ਉਸ ਵੇਲੇ ਦੇ ਜਥੇਦਾਰ ਸਾਹਿਬ ਬਾਬਾ ਅਕਾਲੀ ਫੂਲਾ ਸਿੰਘ ਜੀ ਵੱਲੋਂ ਉਹਨਾਂ ਵੱਲੋਂ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਇਸੇ ਦਰਖਤ ਦੇ ਨਾਲ ਬੰਨ੍ਹ ਕੇ ਜਿਹੜਾ ਕੁਛ ਇੱਦਾਂ ਦੀ ਵੀ ਗੱਲ ਇਤਿਹਾਸ ਹੈਗਾ।
ਇਹ ਵਾਕਿਓ ਇਹ ਸੁਣਨ ਵਿੱਚ ਪੜ੍ਹਨ ਵਿੱਚ ਆਇਆ, ਪਰ ਜਿਹੜਾ ਇਹ ਬੂਟਾ ਆ ਇਹ ਜੂਨ 1984 ਤੋਂ ਬਾਅਦ ਹੀ ਲੱਗਿਆ। ਇਹਨੂੰ ਆਪਾਂ ਮਤਲਬ ਕਿ ਉਹਦੇ ਨਾਲ ਨਾ ਜੋੜੀਏ। ਤੇ ਹੁਣ ਇਹਦੇ ਇਸ ਪ੍ਰੋਜੈਕਟ 'ਤੇ ਸਾਡੀ ਯੂਨੀਵਰਸਿਟੀ ਦੀ ਰਾਏ ਮੁਤਾਬਕ ਇਸ ਪ੍ਰੋਜੈਕਟ 'ਤੇ ਕੰਮ ਚੱਲ ਰਿਹਾ ਜੀ।
ਤੇ ਬੜੀ ਜਲਦੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੀ ਜਿਹੜੀ ਆ ਸਹੀ ਤਰੀਕੇ ਨਾਲ ਦੇਖ ਰੇਖ ਕਰ ਦਿੱਤੀ ਜਾਏਗੀ।
ਬਿਲਕੁਲ ਜੀ, ਉਹਨਾਂ ਨੂੰ ਕਿਹਾ ਵਾ ਉਹ ਮੌਸਮ ਦੇ ਹਿਸਾਬ ਨਾਲ ਉਹ ਬੂਟਾ ਇਹਦਾ ਟਰੀਟਮੈਂਟ ਕਰਨਗੇ ਤੇ ਜੇ ਉਹ ਸਾਨੂੰ ਰਾਏ ਦੇਣਗੇ ਤੇ ਵੀ ਇਹ ਬੂਟਾ ਬਦਲਣਾ, ਤਾਂ ਉਹ ਉਹਨਾਂ ਦੀ ਰਾਏ ਮੁਤਾਬਕ ਜੋ ਕਰ ਰਹੇ ਨੇ ਉਹਨਾਂ ਦੀ ਰਾਏ ਮੁਤਾਬਕ ਇਹ ਇਸ ਪ੍ਰੋਜੈਕਟ 'ਤੇ ਕੰਮ ਕੀਤਾ ਜਾਊਗਾ ਜੀ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਾਡੇ ਨਾਲ ਮੈਨੇਜਰ ਸਾਹਿਬ ਮੌਜੂਦ ਸਨ, ਤਾਂ ਉਹਨਾਂ ਵੱਲੋਂ ਪੂਰਨ ਤੌਰ ਦੇ ਉੱਤੇ ਜਾਣਕਾਰੀ ਜਿਹੜੀ ਦਿੱਤੀ ਗਈ ਹੈ। ਤਾਂ ਜਿਹੜਾ ਇਮਲੀ ਦਾ ਇਹ ਜੋ ਬੂਟਾ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਜੋ ਹੈਗਾ, ਤਾਂ ਉਸ ਦੀ ਜਿਹੜੀ ਆ ਦੇਖ ਰੇਖ ਵਾਸਤੇ ਹੁਣ ਜੋ ਯੂਨੀਵਰਸਿਟੀ ਤੋਂ ਖਾਸ ਤੌਰ ਦੇ ਉੱਤੇ ਐਗਰੀਕਲਚਰ ਵਿਭਾਗ ਦੀ ਸਲਾਹ ਦੇ ਨਾਲ ਜੋ ਹੈ ਇਸ ਦੀ ਦੇਖ ਰੇਖ ਹੁਣ ਕੀਤੀ ਜਾਏਗੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਸਹੀ ਤਰੀਕੇ ਦੇ ਨਾਲ ਜੋ ਕਹਿ ਸਕਦੇ ਹਾਂ, ਕਿਉਂਕਿ ਮੌਸਮ ਦੀ ਮਾਰ ਕਰਕੇ ਜਿਹੜਾ ਬੂਟਾ ਨੁਕਸਾਨਿਆ ਵੀ ਜਾਂਦਾ, ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਠੀਕ ਤਰੀਕੇ ਨਾਲ ਹਰਿਆ ਭਰਿਆ ਜੋ ਇਸ ਨੂੰ ਕਰ ਦਿੱਤਾ ਜਾਏਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ।